ਸਰਕਾਰੀ ਬਲੱਡ ਬੈਂਕਾਂ 'ਚ ਮਰੀਜ਼ਾਂ ਲਈ ਮਿਲਣ ਵਾਲੇ ਖੂਨ ਦੀ ਯੂਨਿਟ ਦਾ ਰੇਟ ਪੰਜਾਬ ਸਰਕਾਰ ਵੱਲੋਂ ਤਿੰਨ ਸੌ ਰੁਪਏ ਤੋਂ ਵਧਾ ਕੇ ਤੇਰਾਂ ਸੌ ਰੁਪਏ ਕੀਤੇ ਜਾਣ ਤੇ ਚਿੰਤਾ ਪ੍ਰਗਟ ਕਰਦਿਆਂ ਪੰਜਾਬ ਦੀ ਨਾਮਵਰ ਸੰਸਥਾ ਡੈਮੋਕ੍ਰੈਟਿਕ ਹਿਊਮਨ ਪਾਵਰ ਆਰਗੇਨਾਈਜੇਸ਼ਨ ਦੇ ਵੱਖ-ਵੱਖ ਅਹੁਦੇਦਾਰਾਂ ਵੱਲੋਂ ਸੂਬਾ ਪ੍ਰਧਾਨ ਕੁਲਦੀਪ ਸ਼ਰਮਾ ਦੀ ਅਗਵਾਈ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਡੀਸੀ ਸੰਗਰੂਰ ਨੂੰ ਮੰਗ- ਆਪਣਾ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੰਸਥਾ ਦੇ ਆਗੂਆਂ ਨੇ ਦੱਸਿਆ ਕਿ ਮਰੀਜ਼ਾਂ ਦੀਆਂ ਜ਼ਰੂਰਤਾਂ ਨੂੰ ਦੇਖਦੇ ਹੋਏ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਸਮੇਂ-ਸਮੇਂ ਤੇ ਖੂਨਦਾਨ ਕੈਂਪ ਲਗਾ ਕੇ ਸਰਕਾਰੀ ਬਲੱਡ ਬੈਂਕਾਂ ਨੂੰ ਫ੍ਰੀ ਵਿੱਚ ਖੂਨ ਮੁਹੱਈਆ ਕਰਵਾਉਣ ਦੇ ਬਾਵਜੂਦ ਵੀ ਸਰਕਾਰ ਵੱਲੋਂ ਇਸ ਦੇ ਰੇਟਾਂ ਵਿੱਚ ਜੋ ਬੇਤਹਾਸ਼ਾ ਵਾਧਾ ਕੀਤਾ ਗਿਆ ਹੈ, ਉਸ ਨਾਲ ਮਰੀਜ਼ਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਆਗੂਆਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਖੂਨਦਾਨ ਕਰਨ ਵਾਲੇ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਵਧਾਏ ਗਏ ਰੇਟਾਂ ਨੂੰ ਤੁਰੰਤ ਵਾਪਸ ਲੈਣ ਤੇ ਜੇਕਰ ਹੋ ਸਕੇ ਤਾਂ ਮਰੀਜ਼ਾਂ ਨੂੰ ਖੂਨ ਦੇ ਯੂਨਿਟ ਮੁਫਤ ਮੁਹੱਈਆ ਕਰਵਾਏ ਜਾਣ।
ਹਾਂਜੀ, ਨਾਮ ਕੀ ਹੈ ਤੁਹਾਡਾ ਤੇ ਅੱਜ ਤੁਸੀਂ ਕਿਸ ਤਰ੍ਹਾਂ ਡੀਸੀ ਸਾਹਿਬ ਨੂੰ ਮਿਲਣ ਵਾਸਤੇ ਆਏ?
ਮੇਰਾ ਨਾਮ ਕੁਲਦੀਪ ਸ਼ਰਮਾ ਜੀ। ਅ, ਮੇਰੀ ਆਰਗੇਨਾਈਜੇਸ਼ਨ ਦਾ ਨਾਮ ਹੈ ਡੈਮੋਕ੍ਰੈਟਿਕ ਹਿਊਮਨ ਪਾਵਰ ਆਰਗੇਨਾਈਜੇਸ਼ਨ, ਜਿਹਦੇ ਤੇ ਮੈਂ ਪੰਜਾਬ ਪ੍ਰਧਾਨ ਦੀ ਸੇਵਾ ਨਿਭਾ ਰਿਹਾ ਗਾ। ਤੇ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏਗੇ ਇਸ ਮੁੱਦੇ ਤੇ ਕਿ ਅਸੀਂ ਅ, ਸਾਡੀ ਜਿਹੜੀ ਸੰਸਥਾ ਹੈਗੀ ਸਮਾਜ ਸੇਵਾ ਦੇ ਜਿਹੜੇ ਅਨੇਕਾਂ ਕਾਰਜ ਕਰਦੇ, ਉਹਦੇ ਵਿੱਚ ਅਸੀਂ ਮੈਡੀਕਲ ਕੈਂਪ ਮੈਡੀਕਲ ਕੈਂਪ ਤੇ ਖੂਨਦਾਨ ਕੈਂਪ ਵੀ ਲਗਾਉਣੇ ਆਂਗੇ ਵੱਡੀ ਮਾਤਰਾ ਤੇ ਖੂਨਦਾਨ ਕੈਂਪ ਅਸੀਂ ਲਗਾ ਕੇ ਸਰਕਾਰੀ ਬਲੱਡ ਬੈਂਕ ਸੰਗਰੂਰ ਨੂੰ ਜਾਂ ਹੋਰ ਜਿਹੜੇ ਵੀ ਸ਼ਹਿਰਾਂ ਦੇ, ਬਰਨਾਲਾ ਹੋ ਗਿਆ, ਉਹਨਾਂ ਨੂੰ ਮੁਹੱਈਆ ਕਰਵਾਉਣੇ ਆ। ਪਰੰਤੂ ਕੁਝ ਦਿਨ ਪਹਿਲਾਂ, ਹਫ਼ਤਾ ਦਸ ਦਿਨ ਪਹਿਲਾਂ ਦੀ ਗੱਲ ਹੈ ਕਿ ਸਾਨੂੰ ਖਬਰ ਸੁਣਨ ਨੂੰ ਮਿਲੀ ਪਹਿਲਾਂ ਕਿ ਜਿਹੜਾ ਤਿੰਨ ਸੌ ਰੁਪਏ ਰੇਟ ਸੀਗਾ ਪਹਿਲਾਂ ਬਲੱਡ ਦਾ ਸੰਗਰੂਰ ਦੇ ਵਿੱਚੋਂ ਮਿਲਦਾ ਸੀਗਾ ਮਰੀਜ਼ਾਂ ਨੂੰ, ਉਹ ਤਿੰਨ ਸੌ ਰੁਪਏ ਦੇ ਵਿੱਚ ਸਰਕਾਰੀ ਦੇ ਮਿਲਦਾ ਹੁੰਦਾ ਸੀ ਪਰਚੀ ਕੱਟ ਕੇ ਰੇਟ ਤੇ। ਪਰ ਹੁਣ ਉਹਦਾ ਰੇਟ ਹੈ ਜਿਹੜਾ ਗਿਆਰਾਂ ਸੌ ਤੋਂ ਲੈ ਕੇ ਤੇਰਾਂ ਸੌ ਰੁਪਇਆ ਕਰ ਦਿੱਤਾ ਗਿਆ ਤਿੰਨ ਸੌ ਰੁਪਏ ਵਾਲੇ ਦਾ, ਜਿਹਦੇ ਨਾਲ ਸਾਡੇ ਜਿਹੜੀ ਸੰਸਥਾ ਦੇ ਜਿਹੜੇ ਬੰਦੇ ਨੇਗੇ, ਜਿਹੜੇ ਮੈਂਬਰ ਨੇ, ਉਹਨਾਂ ਨੂੰ ਬੜਾ ਧੱਕਾ ਲੱਗਿਆ, ਸਮਾਜ ਸੇਵੀਆਂ ਨੂੰ, ਜਿਹੜੇ ਖੂਨਦਾਨੀ ਨੇਗੇ ਸਾਡੇ, ਕਿਉਂਕਿ ਅਸੀਂ ਵੀ ਲੋਕਾਂ ਲਈ ਆਪਣਾ ਜਿਹੜਾ ਖੂਨ ਹੈਗਾ ਮੁਫਤ ਮੁਹੱਈਆ ਕਰਵਾਉਣੇ ਆਗੇ ਵੀ ਤਾਂ ਕਿ ਲੋਕਾਂ ਦੀ, ਗਰੀਬ ਲੋਕਾਂ ਦੀ ਜਾਨ ਬਚ ਸਕੇ। ਪਰੰਤੂ ਜਿੱਥੇ ਆ ਰੇਟ ਵਧਿਆ ਗਾ ਤਾਂ ਅਸੀਂ ਇਹ ਕਨਫਰਮ ਵੀ ਕੀਤਾ ਅਸੀਂ ਨੇ ਅ, ਉ- ਆਪਣੇ ਲੈਵਲ ਤੇ ਜਾ ਕੇ ਬਲੱਡ ਬੈਂਕ ਦੇ ਵਿੱਚੋਂ, ਤਾਂ ਸੱਚਮੁੱਚ ਹੀ ਇਹ ਰੇਟ ਵਧੇ ਹੋਏ ਨੇਗੇ। ਇਹਦੇ ਸੰਬੰਧ ਦੇ ਵਿੱਚ ਹੀ ਅਸੀਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਇੱਥੇ ਮੰਗ ਪੱਤਰ ਦੇਣਾ ਆ ਡੀਸੀ ਸਾਹਿਬ ਦੇ ਥਰੂ, ਡੀਸੀ ਸੰਗਰੂਰ ਦੇ ਥਰੂ ਅਸੀਂ ਭੇਜ ਰਹੇ ਹਾਂਗੇ, ਜਿਹਦੇ ਵਿੱਚ ਅਸੀਂ ਬੇਨਤੀ ਕਰ ਰਹੇ ਹਾਂਗੇ ਕਿ ਜਿਹੜੇ ਵੀ ਇਹ ਰੇਟ ਨੇਗੇ ਵਧਾਏ ਗਏ ਨੇ ਸਰਕਾਰ ਵੱਲੋਂ, ਇਹ ਪੁਰਾਣੇ ਰੇਟ ਉਹੀ ਵਾਪਸ ਅ, ਉਹੀ ਰੇਟ ਕੀਤੇ ਜਾਣ, ਤੈਅ ਕੀਤੇ ਜਾਣ ਤੇ ਜਿਹੜੇ ਵਧੇ ਹੋਏ ਰੇਟ ਇਹਨਾਂ ਨੂੰ ਵਾਪਸ ਲਿਆ ਜਾਵੇ ਤਾਂ ਕਿ ਗਰੀਬ ਬੇਸਹਾਰਾ ਲੋਕ ਨੇ ਜਿਹੜੇ ਉਹ ਆਪਣੇ ਪਰਿਵਾਰਾਂ ਦੀ ਜਾਨ ਬਚਾ ਸਕਣ।
ਜੇ ਇਸ ਤਰ੍ਹਾਂ ਰੇਟ ਨਾ, ਮਤਲਬ ਰੇਟ ਘੱਟ ਕੀਤੇ, ਅਗਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ?
ਜੇ ਅਗਰ ਇਦਾਂ ਦਾ ਸਾਡੀ ਨਾ ਕੋਈ ਸੁਣਵਾਈ ਹੋਈ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਭੇਜ ਰਹੇ ਹਾਂਗੇ, ਤਾਂ ਫਿਰ ਅਸੀਂ ਸਾਰੀਆਂ ਐਨਜੀਓ ਜਿੰਨੀਆਂ ਵੀ ਨੇ ਇਕੱਠੀਆਂ ਹੋ ਕੇ ਅਸੀਂ ਸੰਘਰਸ਼ ਕਰਾਂਗੇ।
ਤੇ ਇਹਦੇ ਲਈ ਅਸੀਂ ਸਾਨੂੰ ਜਿਸ ਵੀ ਲੈਵਲ ਤੱਕ ਜਾਣਾ ਪਿਆ ਅਸੀਂ ਜਾਵਾਂਗੇ।
ਤੇ ਇਹਦੇ ਵਿੱਚ ਤੁਸੀਂ ਇਹ ਵੀ ਕਰ ਸਕਦੇ ਹੋ ਕਿ ਤੁਸੀਂ ਆਪਣਾ ਬਲੱਡ ਦੇਣਾ ਹੀ ਬੰਦ ਕਰ ਦੋਗੇ?
ਦੇਖੋ, ਗੱਲ ਇਹੀ ਹੈ ਨਾ ਜੀ, ਜਿਵੇਂ ਹੁਣ ਅਸੀਂ ਪਹਿਲਾਂ ਜਦੋਂ ਕੈਂਪ ਅਸੀਂ ਲੋਕਾਂ ਨੂੰ ਜਾ ਕੇ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਲੋਕਾਂ ਨੂੰ ਅਸੀਂ ਪ੍ਰੇਰਿਤ ਕਰਦੇ ਸੀ ਵੀ ਖੂਨਦਾਨ ਕਰਨਾ ਚਾਹੀਦਾ ਹੈਗਾ, ਪਰੰਤੂ ਉੱਤੇ ਲੋਕਾਂ ਦਾ ਸਵਾਲ ਇਹ ਹੁੰਦਾ ਸੀ ਵੀ ਅਸੀਂ ਤਾਂ ਜੀ ਦੇਖੋ ਮੁਫਤ ਦਿੰਦੇ ਹੈਗੇ ਖੂਨ, ਪਰ ਸਾਨੂੰ ਮਿਲਦਾ ਨਹੀਂ, ਫਿਰ ਸਾਨੂੰ ਮੁੱਲ ਦਾ ਮਿਲਦਾ ਗਾ, ਮੁੱਲ ਵੇਚਿਆ ਜਾਂਦਾ ਸਾਡਾ ਖੂਨ। ਉਹ ਚਲੋ ਇੱਕ ਸਰਕਾਰੀ ਰੇਟ ਥੋੜ੍ਹਾ ਜਿਹਾ ਰੇਟ ਸੀਗਾ ਤਿੰਨ ਸੌ ਰੁਪਈਆ, ਉਹ ਵਾਜਿਬ ਸੀ ਰੇਟ, ਚਲੋ ਜੋ ਵੀ ਇਹਨਾਂ ਦਾ ਖਰਚਾ ਆਉਂਦਾ ਸਰਕਾਰ ਦਾ ਟੈਸਟਾਂ ਟੁਸਟਾਂ ਤੇ। ਪਰੰਤੂ ਜਿਹੜਾ ਹੁਣ ਸਿੱਧਾ ਤੇਰਾਂ ਸੌ ਰੁਪਈਆ ਰੇਟ ਕਰ ਦਿੱਤਾ ਗਿਆ, ਇਹਦੇ ਨਾਲ ਤਾਂ ਦੇਖੋ ਗਰੀਬ ਬੰਦੇ ਦੀ ਇਹਨਾਂ ਨੇ ਬਿਲਕੁਲ ਹੀ ਕਮਰ ਤੋੜਤੀ ਤੇ ਲੋਕਾਂ ਦੇ ਵਿੱਚ ਇਹ ਆ ਹੋ ਗਿਆ ਕਿ ਹੁਣ ਆਪਾਂ ਖੂਨਦਾਨ ਨਾ ਹੀ ਕਰੀਏ ਤਾਂ ਜ਼ਿਆਦਾ ਵਧੀਆ, ਕਿਉਂਕਿ ਜਿਹੜਾ ਖੂਨ ਹੈ ਦੇਖੋ ਜੇ ਇਹ ਬੜੀ ਵੱਡੀ ਸਮੱਸਿਆ ਖੜੀ ਹੋ ਜਾਣੀ ਹੈ ਸਰਕਾਰ ਲਈ ਤੇ ਲੋਕਾਂ ਲਈ, ਕਿਉਂਕਿ ਜਿਹੜਾ ਖੂਨ ਹੈ ਇਹ ਬਣਾਇਆ ਤਾਂ ਜਾ ਨਹੀਂ ਸਕਦਾ, ਜਿਵੇਂ ਹੋਰ ਚੀਜ਼ਾਂ ਬਣ ਜਾਂਦੀਆਂ ਨੇਗੀਆਂ, ਪਰ ਇਹ ਖੂਨ ਹੈ ਇਹ ਤਾਂ ਇੱਕ ਵਾਰ ਬੰਦਾ ਦਾਨ ਕਰੂਗਾ, ਪਰਸਨ ਟੂ ਪਰਸਨ ਹੀ ਖੂਨ ਚੜ੍ਹਦਾ ਗਾ। ਇਸ ਕਰਕੇ ਇਹ ਹੈਗਾ ਅਗਰ ਖੂਨ ਦਾਨ ਕਰਨ ਲੋਕਾਂ ਨੇ ਬੰਦ ਕਰ ਦਿੱਤਾ ਤਾਂ ਲੋਕਾਂ ਦੀ ਗਿਣਤੀ ਜਿਹੜੀ ਮਰੀਜ਼ਾਂ ਦੀ, ਤੁਸੀਂ ਅੰਕੜੇ ਸਾਹਮਣੇ ਮਤਲਬ ਇਹਨਾਂ ਨੂੰ ਔਖੇ ਹੋ ਜਾਣਗੇ, ਅੰਕੜੇ ਇੰਨੀ ਮਾਤਰਾ ਵੱਡੀ ਮਾਤਰਾ 'ਚ ਹੋਣਗੇ ਕਿ ਲੋਕਾਂ ਦੀਆਂ ਮਤਲਬ ਮੌਤਾਂ ਹੋਣਗੀਆਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਨੂੰ ਕਿ ਇਹ ਜਿਹੜਾ ਤੁਹਾਡਾ ਫਰਮਾਨ ਹੈਗਾ ਇਹਨੂੰ ਜਲਦੀ ਤੋਂ ਜਲਦੀ ਵਾਪਸ ਲਿਆ ਜਾਵੇ ਤੇ ਪੁਰਾਣੇ ਰੇਟਾਂ ਤੇ ਮੈਂ ਤਾਂ ਕਹਿਣਾ ਤਿੰਨ ਸੌ ਰੁਪਇਆ ਵੀ ਨਹੀਂ ਲੈਣਾ ਚਾਹੀਦਾ ਸਰਕਾਰ ਵੱਲੋਂ ਨੂੰ, ਕਿਉਂਕਿ ਜਿੱਥੇ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈਗੀ ਕਿ ਅਸੀਂ ਦਸ ਲੱਖ ਰੁਪਏ ਦਾ ਇੱਕ ਸਿਹਤ ਸਹੂਲਤਾਂ ਦਾ ਕਾਰਡ ਬਣਾਵਾਂਗੇ, ਉਹ ਜਿੱਥੇ ਤੁਸੀਂ ਇਹ ਗੱਲਾਂ ਕਰਦੇ ਹੋਗੇ ਉਹਦੇ ਨਾਲ ਤੁਸੀਂ ਦੇਖੋ ਜੀ ਜਿਹੜਾ ਖੂਨ ਹੈ ਉਹ ਵੀ ਫ੍ਰੀ ਦਾ ਦਾਨ ਕੀਤਾ ਲੋਕਾਂ ਦਾ ਮੁਫਤ 'ਚ, ਉਹਨਾਂ ਨੂੰ ਤੁਸੀਂ ਤੇਰਾਂ ਸੌ ਰੁਪਏ ਦਾ ਮੁੱਲ ਵੇਚ ਰਹੇ ਹੋਗੇ। ਦੱਸੋ ਇਹ ਕਿੱਥੇ ਜਾ ਰਹੀ ਹੈਗੀ ਤੁਹਾਡੀ ਨੀਤੀ? ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਸਾਡੀ ਆਰਗੇਨਾਈਜੇਸ਼ਨ ਵੱਲੋਂ ਤੇ ਹੋਰ ਵੀ ਜਿੰਨੇ ਸਮਾਜ ਸੇਵੀ ਲੋਕ ਨੇਗੇ ਉਹਨਾਂ ਵੱਲੋਂ ਕਿ ਇਸ ਜਿਹੜਾ ਤੁਹਾਡਾ ਫਰਮਾਨ ਹੈਗਾ ਲੋਕਾਂ ਦਾ ਮਾਰੂ ਲੋਕਾਂ ਨੂੰ ਇਹ ਵਾਪਸ ਲਿਆ ਜਾਵੇ।
ਤੁਸੀਂ ਇਹ ਵੀ ਫ੍ਰੀ ਹੋਣਾ ਚਾਹੀਦਾ ਹੈ।
ਬਿਲਕੁਲ ਮੁਫਤ ਹੋਣਾ ਚਾਹੀਦਾ ਜੀ। ਦੇਖੋ ਜਿਹੜੀਆਂ ਹੋਰ ਮੈਂ ਤਾਂ ਤੁਹਾਨੂੰ ਦੇਖੋ ਅਸੀਂ ਮੁੱਖ ਮੰਤਰੀ ਸਾਹਿਬ ਨੂੰ, ਸਰਕਾਰ ਪੰਜਾਬ ਸਰਕਾਰ ਨੂੰ ਇਹ ਸੁਝਾਅ ਦੇਵਾਂਗੇ ਕਿ ਜਿੱਥੇ ਬੱਸਾਂ ਦਾ ਕਿਰਾਇਆ ਹੈਗਾ ਜਿਹੜਾ ਤੁਸੀਂ ਫ੍ਰੀ 'ਚ ਕਰ ਰੱਖਿਆ ਹੈਗਾ ਉਹਨੂੰ ਬੰਦ ਕਰਕੇ ਇਹੋ ਜਿਹੀਆਂ ਚੀਜ਼ਾਂ ਨੂੰ ਜਿਹਦੇ ਬਿਨਾਂ ਸਰ ਸਕਦਾ ਲੋਕਾਂ ਦਾ, ਤੁਸੀਂ ਜਿਹੜੀਆਂ ਸਿਹਤ ਸਹੂਲਤਾਂ ਨੇ ਇਹ ਇਹਨਾਂ ਚੀਜ਼ਾਂ ਤੇ ਧਿਆਨ ਦਿਓ, ਇਹ ਬਿਲਕੁਲ ਮੁਫਤ ਫ੍ਰੀ ਕਰੋ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।
ਤੁਹਾਡਾ ਜੀ?
ਮੇਰਾ ਨਾਮ ਦੀਪਕ ਗਰਗ ਹੈ ਜੀ।
ਅਹ ਕੀ ਕਹਿਣਾ ਚਾਹੋਗੇ, ਡੀਸੀ ਦਫ਼ਤਰ ਕਾਹਦੇ ਵਾਸਤੇ ਆਏ ਹੋ ਤੁਸੀਂ?
ਅੱਜ ਅਸੀਂ ਡੀਸੀ ਦਫ਼ਤਰ ਕੋਲੇ ਜਿਹੜਾ ਅਸੀਂ ਆਏ ਹਾਂ ਜੀ ਮੰਗ ਪੱਤਰ ਦੇ, ਜਿਹੜਾ ਅਸੀਂ ਬਲੱਡ ਬੈਂਕ ਬਲੱਡ ਬੈਂਕ ਵੱਲੋਂ ਰੇਟ ਵਧਾਏ ਗਏ ਨੇ ਉਹਨਾਂ ਦੇ ਸੰਬੰਧ ਵਿੱਚ ਆਏ ਹਾਂ ਜੀ, ਜਿੱਥੇ ਜੋ ਕਿ ਪਹਿਲਾਂ ਤਿੰਨ ਸੌ ਰੁਪਏ ਖੂਨ ਦਾ ਰੇਟ ਸੀਗਾ ਉਹ ਤੇਰਾਂ ਸੌ ਰੁਪਏ ਕਰ ਦਿੱਤਾ ਜੀ, ਜੋ ਕਿ ਇੱਕ ਗਰੀਬ ਲਈ ਬਹੁਤ ਜ਼ਿਆਦਾ ਰੇਟ ਹੈ, ਜੋ ਕਿ ਦੇਣਾ ਮੁਸ਼ਕਲ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਰੇਟ ਪੁਰਾਣੇ ਰੇਟਾਂ 'ਚ ਕੀਤਾ ਜਾਵੇ, ਜੇ ਹੋ ਸਕਦਾ ਹੋਵੇ ਤਾਂ ਇਹ ਬਿਲਕੁਲ ਹੀ ਫ੍ਰੀ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਫਾਇਦਾ ਹੋ ਸਕੇ। ਜਿੱਥੇ ਸਰਕਾਰਾਂ ਇੰਨੇ ਮੁਫਤ ਦੇ ਰਾਸ਼ਨ ਵੰਡ ਰਹੀਆਂ ਨੇ, ਮੁਫਤ ਦੇ ਕਿਰਾਏ ਦੇ ਵਿੱਚ ਸਫ਼ਰ ਦੇ ਵਿੱਚ ਮੁਫਤ ਦੇ ਰਹੀਆਂ ਨੇ, ਉੱਥੇ ਇਹ ਖੂਨ ਦਾ ਜਿਹੜਾ ਸਭ ਤੋਂ ਜ਼ਰੂਰੀ ਚੀਜ਼ ਹੈ ਇਹ ਵੀ ਫ੍ਰੀ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਜਿੰਨਾ ਵੀ ਬਲੱਡ ਬੈਂਕ ਦੇ ਵਿੱਚ ਖੂਨ ਦਾਨ ਆਉਂਦਾ ਉਹ ਬਿਲਕੁਲ ਫ੍ਰੀ ਆਉਂਦਾ, ਉਹਦੇ ਵਿੱਚ ਕੋਈ ਵੀ ਯਾਨੀ ਕਿ ਕਿਸੇ ਨੂੰ ਕੋਈ ਪੈਸਾ ਨਹੀਂ ਮਿਲਦਾ। ਜਿਹੜੀਆਂ ਸੰਸਥਾਵਾਂ ਸਾਡੇ ਵਰਗੀਆਂ ਡੈਮੋਕ੍ਰੈਟਿਕ ਨੇ ਜਾਂ ਹੋਰ ਸੰਸਥਾਵਾਂ ਨੇ, ਜਿਹੜੀਆਂ ਮੰਨ ਲਓ ਖੂਨਦਾਨ ਕਰਵਾ ਕੇ ਬਲੱਡ ਬੈਂਕ 'ਚ ਪਹੁੰਚਾਉਂਦੀਆਂ ਨੇ, ਉਹ ਆਪਣੇ ਖਰਚੇ ਤੇ ਕਰਦੀਆਂ ਨੇ, ਤਾਂ ਕਿ ਉਹਨਾਂ ਨੂੰ ਇਸ ਚੀਜ਼ ਦਾ ਵਾਧਾ ਮਿਲ ਸਕੇ, ਤਾਂ ਕਿ ਵੀ ਇਹ ਵੱਧ ਤੋਂ ਵੱਧ ਖੂਨਦਾਨ ਕੈਂਪ ਲਗਾਏ ਜਾਣ, ਜਿਹਦੇ ਨਾਲ ਇਹ ਖੂਨ ਦਾ ਜਿਹੜਾ ਜੱਗ ਹੈ ਉਹ ਉਸੇ ਤਰ੍ਹਾਂ ਹੀ ਚੱਲਦਾ ਰਹੇ।